ਠੀਕ ਠਾਕ। ਆਪਾਂ ਤੁਹਾਡੇ ਦੋਸਤ Johny Jawanda। ਅੱਜ ਹੈ ਜੀ ਇੱਕ ਸਤੰਬਰ ਦੋ ਹਜ਼ਾਰ ਚੌਵੀ ਤੇ ਸੋਚਿਆ ਤੁਹਾਡੇ ਨਾਲ ਆਪਾਂ ਤਲਵੰਡੀ ਮਾਧੋ ਦੇ ਆਲੇ ਦੁਆਲੇ ਲਾਗੇ ਦੇ ਜਿਹੜੇ ਪਿੰਡ ਦੱਸੇ ਜਾਂਦੇ ਆ ਤੇ ਰਸਤਿਆਂ ਦੀ ਖੂਬਸੂਰਤੀ ਤੇ ਜਿਹੜੇ ਪਹਿਲਾਂ ਰਾਹ ਕੱਚੇ ਸਨ ਹੁਣ ਪੱਕੇ ਹੋ ਗਏ ਨੇ, ਤੇ ਨਾਲੇ ਆਲੇ ਦੁਆਲੇ ਬੂਟੇ ਜਿਹੜੇ ਲੱਗੇ ਹੋਏ ਨੇ, ਹੋਰ ਮੌਸਮ ਦਾ ਹਾਲ ਪਤਾ ਲੱਗ ਜਾਂਦਾ ਤੇ ਕਿੰਨੀ ਕੁ ਤਬਦੀ- ਤਬਦੀਲੀ ਆ ਚੁੱਕੀ ਆ, ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਆਜੋ ਫਿਰ ਆਪਾਂ ਸ਼ੁਰੂਆਤ ਕਰਦੇ ਹਾਂ। ਇਹ ਆ ਪਿੰਡ ਕੋਟਲਾ ਹੀਰਾਂ, ਕੋਟਲਾ ਹੀਰਾਂ ਤੋਂ ਆ ਰਹੀ ਹੈ ਸੜਕ ਇਹ। ਤੇ ਆਜੋ ਫਿਰ ਹੁਣ ਆਪਾਂ ਪਿੰਡ ਤਲਵੰਡੀ ਮਾਧੋ ਨੂੰ ਚੱਲੀਏ। ਜਵਾਹਰ ਨਵੋਦਿਆ ਵਿਦਿਆਲਿਆ। ਇਹਨਾਂ ਖੂਹਾਂ ਤੇ ਕਿਤੇ ਕਿਸੇ ਟਾਈਮ ਰੌਣਕਾਂ ਲੱਗੀਆਂ ਹੁੰਦੀਆਂ ਸੀਗੀਆਂ ਜੀ। ਕਬਰਸਤਾਨ ਤਲਵੰਡੀ ਮਾਧੋ।
ਤੇ ਇਹ ਹੋ ਗਿਆ ਜੀ, ਪਿੰਡ ਪਹੁੰਚ ਗਿਆ ਜੀ ਤਲਵੰਡੀ ਮਾਧੋ। ਓਕੇ ਜੀ, ਮਿਲਦੇ ਹਾਂ ਫਿਰ ਨਵੀਂ ਵੀਡੀਓ ਦੇ ਵਿੱਚ।